ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੀ ਆਪਣੀ ਕਲਾ ਵਰਤ ਰਹੀ ਹੈ। ਗੁਰੂ ਗੋਬਿੰਦ ਸਿੰਘ ਦੇ ਖਜ਼ਾਨੇ ਵਿੱਚੋਂ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰ ਰਹੇ ਨੇ। ਜਿਵੇਂ ਚੁਪਹਿਰਾ ਸਾਹਿਬ ਦਾ ਐਤਵਾਰ ਪ੍ਰੋਗਰਾਮ ਹੁੰਦਾ ਹੈ ਬਾਰਾਂ ਤੋਂ ਚਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਸਭ ਸੰਗਤਾਂ ਨੂੰ ਪਤਾ, ਟੋਟਲ ਦਿਹਾੜੀ ਵਿੱਚ ਅੱਠ ਲੱਖ ਦੇ ਕਰੀਬ ਸਰੀਰ ਸੀਸ ਝੁਕਾਉਂਦਾ ਹੈ ਤੇ ਤਿੰਨ ਲੱਖ ਦੇ ਕਰੀਬ ਇਕੱਠਾ ਚੁਪਹਿਰਾ ਸਾਹਿਬ ਕੱਟਦੇ ਨੇ। ਸੜਕਾਂ ਤੱਕ ਸਾਰੀਆਂ ਜਾਮ ਹੁੰਦੀਆਂ। ਤੇ ਇਧਰੋਂ ਸ਼੍ਰੋਮਣੀ ਕਮੇਟੀ ਨੇ ਉਪਰਾਲਾ ਕੀਤਾ, ਇੱਕ ਗੇਟ ਬਾਬਾ ਦੀਪ ਸਿੰਘ ਕਲੋਨੀ ਚੋਂ ਐਤਵਾਰ ਖੁੱਲ੍ਹਦਾ, ਉਹ ਕੱਢਿਆ। ਉਹ ਇਸ ਪਾਸੇ ਬਹੁਤ ਸੰਗਤ ਹੁੰਦੀ ਸੀ ਬਾਬਾ ਦੀਪ ਸਿੰਘ ਕਲੋਨੀ 'ਚ। ਤੇ ਬਾਬਾ ਦੀਪ ਸਿੰਘ ਕਲੋਨੀ 'ਚ ਹਸਪਤਾਲ ਬਖਸ਼ਿਆ ਮਹਾਰਾਜ ਨੇ, ਬਾਬਾ ਦੀਪ ਸਿੰਘ ਜੀ ਬਾਬਾ ਕੁੰਦਨ ਸਿੰਘ ਜੀ ਚੈਰੀਟੇਬਲ ਹਸਪਤਾਲ। ਤੇ ਪਹਿਲੇ ਫੁਰਨਾ ਨਹੀਂ ਬਣਿਆ, ਫਿਰ ਕਾਫੀ ਸੰਗਤਾਂ ਬੂਹੇ ਖੜਕਾਉਂਦੀਆਂ ਸੀ ਕਦੀ ਕਿਸੇ ਘਰ ਜਿਵੇਂ ਵੀ ਬਾਥਰੂਮ ਦੀ ਕਿਰਿਆ ਲਈ। ਉਹ ਫਿਰ ਇਹ ਫੁਰਨਾ ਬਣਿਆ। ਹੁਣ ਦੋ ਡਾਕਟਰਾਂ ਦੇ ਕਮਰੇ ਉੱਤੇ ਲੈ ਗਏ ਆ ਤੇ ਇੱਥੇ ਅੱਜ ਜਿਹੜੀਆਂ ਬੀਬੀਆਂ ਲਈ ਵੀ ਫਲੱਸ਼ਾਂ ਤੇ ਭਾਈਆਂ ਲਈ ਵੀ ਸਾਰੇ ਯੂਰਨਲ ਤੇ ਫਲੱਸ਼, ਇਹ ਅੱਜ ਸ਼ੁਭ ਉਦਘਾਟਨ ਕੀਤਾ ਗਿਆ। ਅੱਜ ਸ਼ਨੀਵਾਰ ਹੈ, ਹੁਣ ਕੱਲ੍ਹ ਐਤਵਾਰ ਤੋਂ ਇਹ ਸੰਗਤਾਂ ਲਈ ਚਾਲੂ ਹੋ ਜਾਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੋਰ ਕੋਈ ਮਨੋਰਥ ਨਹੀਂ, ਬਾਬਾ ਦੀਪ ਸਿੰਘ ਦੀਆਂ ਪਿਆਰੀਆਂ ਸੰਗਤਾਂ, ਉਹਨਾਂ ਦੇ ਮਤਲਬ ਬਈ ਜਿੰਨੀ ਕੁ ਕਰ ਤਾਂ ਨਹੀਂ ਕੋਈ ਸਕਦਾ ਕੁਝ, ਬਾਬਾ ਜੀ ਆਪ ਹੀ ਕਰਾਉਣ। ਉਹਨਾਂ ਦੀ ਸਹੂਲਤ ਵਾਸਤੇ ਵੱਧ ਤੋਂ ਵੱਧ ਜਿਹੜੇ ਇੱਥੇ ਕਾਰਜ ਹੋ ਸਕਣ। ਔਰ ਇੱਧਰ ਇਸੇ ਹਸਪਤਾਲ ਦੀ ਵੈਸੇ ਕਲੋਨੀ ਵਿੱਚ ਪੰਦਰਾਂ ਵੀਹ ਲੰਗਰ ਲੱਗਦੇ ਆ ਤੇ ਦਾਲਮ ਤੋਂ ਸੌ ਪਿੰਡ ਦਾ ਲੰਗਰ ਆਉਂਦਾ ਹੈ ਇੱਧਰ ਬਟਾਲਾ ਸਾਈਡ ਤੋਂ, ਉਹ ਵੀ ਇੱਥੇ ਹੀ ਸਾਰਾ ਨਾਲ ਸਿਸਟਮ ਬਣੇਗਾ। ਅੱਜ ਮੈਨੇਜਰ ਸਾਹਿਬ ਜਤਿੰਦਰਪਾਲ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਉਹਨਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਉਦਘਾਟਨ ਕੀਤਾ। ਧੰਨਵਾਦ ਕਰਦਾ। ਆਪ ਸੰਗਤਾਂ ਇਸੇ ਤਰ੍ਹਾਂ ਅਸੀਸ ਰੱਖਿਓ। ਡਾਕਟਰ ਕੁਲਦੀਪ ਸਿੰਘ ਜੀ ਲਾਡੀ ਸੱਲੋ ਵੀਰ ਜੀ ਇੱਥੋਂ ਦੇ ਟਰਸਟੀ, ਹੋਰ ਸਾਰੇ ਬੀਬੀ ਕੌਲਾਂ ਭਲਾਈ ਕੇਂਦਰ ਦੇ ਮੈਂਬਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਰਾ ਇਹਦੇ ਵਿੱਚ ਸਹਿਯੋਗ ਬਖਸ਼ਿਆ। ਆਪ ਸਭ ਸੰਗਤਾਂ ਕਿਰਪਾ ਕਰ ਰਹੀਆਂ ਜੇ, ਬਾਂਹ ਫੜਨੀ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਸਿਰ ਤੇ ਹੱਥ ਰੱਖ ਕੇ ਨਿਮਰਤਾ ਦੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਮਾਤਾ ਕੌਲਾਂ ਜੀ ਭਲਾਈ ਕੇਂਦਰ ਵੱਲੋਂ, ਉਹਨਾਂ ਦੇ ਮੈਂਬਰ ਸਾਹਿਬਾਨਾਂ ਵੱਲੋਂ ਅਤੇ ਸਰਦਾਰ ਕੁਲਦੀਪ ਸਿੰਘ, ਡਾਕਟਰ ਕੁਲਦੀਪ ਸਿੰਘ ਜੀ ਸੱਲੋ ਜੀ ਵੱਲੋਂ ਇਹਨਾਂ ਨੇ ਆਪਸੀ ਸਹਿਯੋਗ ਦੇ ਨਾਲ ਹਸਪਤਾਲ ਦੇ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਚੁਪਹਿਰਾ ਸਾਹਿਬ ਤੇ ਪੁੱਜਦੀਆਂ ਸੰਗਤਾਂ ਦੀ ਸਹੂਲਤ ਵਾਸਤੇ ਬਾਥਰੂਮ ਭੈਣਾਂ ਅਤੇ ਭਾਈਆਂ ਵਾਸਤੇ ਓਪਨ ਕੀਤੇ ਆ। ਪੱਕੇ ਤੌਰ ਤੇ ਖੁੱਲ੍ਹੇ ਰਹਿਣਗੇ ਬਾਬਾ ਜੀ ਦੀ ਕਿਰਪਾ ਦੇ ਨਾਲ। ਅਸੀਂ ਮਹਾਂਪੁਰਖ ਭਾਈ ਗੁਰਇਕਬਾਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।